ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਜਿਹੜੀਆਂ ਨੇ ਵਿਆਹਾਂ ਸ਼ਾਦੀਆਂ ਤੇ ਪਾਉਣ ਵਾਲੀਆਂ ਨੇ, ਸਪੈਸ਼ਲ ਕਲੈਕਸ਼ਨਾਂ ਲੈ ਕੇ ਆਈ ਹਾਂ। ਔਰਗੈਂਜ਼ਾ ਫੈਬਰਿਕ ਹੋ ਗਿਆ ਜਾਂ ਇਦਾਂ ਦੇ ਸੂਟਾਂ ਦੇ ਨਾਲ ਅੱਜ ਕੱਲ੍ਹ ਬਹੁਤ ਟ੍ਰੈਂਡ ਵਿੱਚ ਚੱਲ ਰਹੇ ਨੇ, ਸਪੈਸ਼ਲ ਉਹੀ ਕਲੈਕਸ਼ਨਾਂ ਲੈ ਕੇ ਆਈ ਹਾਂ। ਸੋ ਵੀਡੀਓ ਲਾਸਟ ਤੱਕ ਵੇਖਿਓ ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੀ ਕਿਹੜੀ ਕਲੈਕਸ਼ਨ ਦਾ ਜਿਹੜਾ ਰੂਟ ਹੈ, ਉਹ ਸੂਟਾਂ ਦਾ ਜਿਹੜਾ ਰੇਟ ਹੈ, ਉਹ ਕਿਹੜਾ ਕਿਹੜਾ ਦੱਸਿਆ ਹੋਇਆ। ਸਾਰੇ ਜਿਹੜੇ ਸੂਟ ਨੇ ਉਹ ਅਵੇਲੇਬਲ ਨੇ। ਰੰਗ ਜਿਹੜੇ ਨੇ ਇਹਨਾਂ ਵਿੱਚ ਜੋ ਜੋ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਜਿਹੜੇ ਸੂਟ ਨੇ ਚਾਰ ਚਾਰ ਪੰਜ ਪੰਜ ਰੰਗਾਂ ਵਿੱਚ ਆਉਂਦੇ ਨੇ। ਇਹ ਤੁਹਾਨੂੰ ਅੱਠ ਸੌ ਵੀਹਾਂ ਵਿੱਚ ਮਿਲੇਗਾ। ਬੜਾ ਪਿਆਰਾ ਵਰਕ ਹੋਇਆ ਇਹਨਾਂ ਸੂਟਾਂ ਤੇ। ਇਹ ਜਿਹੜੇ ਸੂਟ ਨੇ ਚੌਵੀ ਸੌ ਦੇ ਵਿੱਚ ਰੇਟ ਵਿੱਚ ਪਿਓਰ ਓਨੈਕਸ ਸਿਲਕ ਵਿੱਚ ਐਮਬ੍ਰੋਇਡਰਡ ਸ਼ਰਟ ਆਏਗੀ। ਰੇਟ ਇਹਦਾ ਚੌਵੀ ਸੌ ਰੁਪਏ ਹੈ। ਚਾਰ ਚਾਰ ਰੰਗਾਂ ਵਿੱਚ ਜਿਹੜੇ ਕਿ ਇਹਨਾਂ ਜਿਹੜੇ ਸੂਟ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ। ਜ਼ਿਆਦਾਤਰ ਇਹ ਸੂਟ ਜਿਹੜੇ ਚਾਰ ਚਾਰ ਪੰਜ ਪੰਜ ਰੰਗਾਂ ਵਿੱਚ ਆਏ ਨੇ। ਇਹ ਵੀ ਤੇਈ ਸੌ ਦੇ ਵਿੱਚ ਸੂਟ ਆਇਆ। ਇਹ ਸ਼ਿਮਰ ਵਿੱਚ ਤੁਹਾਨੂੰ ਮਿਲੇਗਾ, ਟਿਸ਼ੂ ਸ਼ਿਮਰ ਵਿੱਚ ਤੁਹਾਨੂੰ ਐਮਬ੍ਰੋਇਡਰ ਵਾਲਾ। ਮੋਸਟਲੀ ਇਹਨਾਂ ਸੂਟਾਂ ਵਿੱਚ ਜਿਹੜਾ ਬਾਟਮ ਆਉਂਦਾ ਹੈ ਉਹ ਸ਼ੈਂਟੂਨ ਦਾ ਆਉਂਦਾ ਹੈ। ਬਾਟਮ ਪਲੇਨ ਹੈ ਜ਼ਿਆਦਾਤਰ ਸੂਟਾਂ ਦਾ। ਅਗਰ ਕਿਸੇ ਦਾ ਪ੍ਰਿੰਟਡ ਹੋਏਗਾ ਤਾਂ ਮੈਂ ਤੁਹਾਨੂੰ ਉਹਦੀ ਡਿਟੇਲ ਅਲੱਗ ਤੋਂ ਦੱਸ ਦਿਆਂਗੀ। ਜਿੰਨੇ ਵੀ ਕਲਰ ਨੇ ਸਾਰੇ ਅਵੇਲੇਬਲ ਨੇ। ਪਿਓਰ ਗਲਾਸ ਔਰਗੈਂਜ਼ਾ ਸਿਲਕ ਦੇ ਵਿੱਚ ਐਮਬ੍ਰੋਇਡਰ ਸੂਟ ਆਇਆ ਹੈ। ਗਲਾਸ ਔਰਗੈਂਜ਼ਾ ਦਾ ਦੁਪੱਟਾ ਆਏਗਾ, ਉਬਾੜਾ ਸਿਲਕ ਦਾ ਬਾਟਮ ਆਏਗਾ। ਬੱਤੀ ਸੌ ਰੁਪਏ ਰੇਟ ਹੈ। ਦੁਪੱਟੇ ਤੇ ਵੀ ਹੈਵੀ ਐਮਬ੍ਰੋਇਡਰੀ ਹੈ ਤੇ ਸ਼ਰਟ ਤੇ ਵੀ ਹੈਵੀ ਐਮਬ੍ਰੋਇਡਰੀ ਹੈ। ਤੇਈ ਸੌ ਦੇ ਵਿੱਚ ਚੰਦੇਰੀ ਦਾ ਮਲਮਲ ਚੰਦੇਰੀ ਦਾ ਐਮਬ੍ਰੋਇਡਰ ਸੂਟ ਹੈ। ਦੁਪੱਟਾ ਵੀ ਮਲਮਲ ਚੰਦੇਰੀ ਦਾ, ਬਾਟਮ ਜਿਹੜਾ ਆਏਗਾ ਉਹ ਕਾਟਨ ਦਾ ਆਏਗਾ, ਮੋਡਾਲ ਕਾਟਨ ਦਾ ਆਏਗਾ। ਰੇਟ ਇਹਨਾਂ ਦਾ ਤੇਈ ਸੌ ਰੁਪਏ ਆ। ਰੰਗ ਇਹਨਾਂ ਵਿੱਚ ਜਿਹੜੇ ਚਾਰ ਨੇ। ਅੱਜ ਕੱਲ੍ਹ ਭੈਣਾਂ ਨੂੰ ਬਰਬਰੀ ਪ੍ਰਿੰਟ ਜਿਹੜਾ ਸੂਟ ਹੈ, ਫੈਬਰਿਕ ਬਹੁਤ ਪਸੰਦ ਆ ਰਿਹਾ। ਬਰਬਰੀ ਦੇ ਵਿੱਚ ਇਕੱਤੀ ਸੌ ਦੇ ਵਿੱਚ ਤੁਹਾਨੂੰ ਸ਼ਰਟ ਤੇ ਦੁਪੱਟਾ ਮਿਲੇਗਾ ਬਰਬਰੀ ਫੈਬਰਿਕ ਦਾ, ਤੇ ਜਿਹੜਾ ਬਾਟਮ ਆਏਗਾ ਉਹ ਵਿਸਕੋਸ ਤੁਸ਼ਾਰ 'ਚ ਆਏਗਾ, ਟਜ਼ਰ ਜਿਹੜਾ ਉਹਦੇ 'ਚ ਆਏਗਾ। ਕਲਰ ਇਹਦੇ ਵਿੱਚ ਦੋ ਨੇ, ਬਾਟਮ ਤੇ ਵੀ ਵਰਕ ਹੈ, ਹੈਂਡ ਵਰਕ ਹੈ। ਆਲ ਓਵਰ ਪ੍ਰਿੰਟਡ ਸੂਟ ਆਏ ਨੇ ਵਿਆਹਾਂ ਸ਼ਾਦੀਆਂ ਤੇ। ਜੇਕਰ ਤੁਸੀਂ ਨਹੀਂ ਪਾਣੇ ਤਾਂ ਨਾਰਮਲੀ ਕਰੇਪ ਦੇ ਵਿੱਚ ਸੂਟ ਹੈ, ਚੌਦਾਂ ਸੌ ਰੁਪਏ ਦਾ ਰੇਟ ਹੈ। ਜੇਕਰ ਤੁਸੀਂ ਬਾਟਮ ਪਲੇਨ ਲੈਣਾ ਤੇ ਸ਼ਰਟ ਪ੍ਰਿੰਟਡ, ਤੇ ਜੇਕਰ ਤੁਸੀਂ ਆਲ ਓਵਰ ਪੰਜ ਮੀਟਰ ਚਾਹੁੰਦੇ ਹੋ ਤਾਂ ਉਹਦਾ ਰੇਟ ਸਤਾਰਾਂ ਸੌ ਰੁਪਏ ਹੈ। ਸ਼ਿਪਿੰਗ ਚਾਰਜਸ ਫ੍ਰੀ ਹੈ, ਕੋਈ ਐਕਸਟਰਾ ਚਾਰਜਸ ਜਿਹੜੇ ਆਲ ਓਵਰ ਇੰਡੀਆ ਇਹਨਾਂ ਸੂਟਾਂ 'ਤੇ ਨਹੀਂ ਲੱਗਣਗੇ। ਬਾਕੀ ਕੋਈ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.